ਇਸ ਵੇਲੇ ਦੀ ਵੱਡੀ ਖਬਰ ਪਟਿਆਲਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿਸਾਨ ਆਗੂ ਡੱਲੇਵਾਲ ਦੀ ਸਿਹਤ ਦੀ ਜਾਂਚ ਕਰਨ ਵਾਲੇ ਸਰਕਾਰੀ ਡਾਕਟਰਾਂ ਦੀ ਗੱਡੀ ਦੇ ਨਾਲ ਭਿਆਨਕ ਹਾਦਸਾ ਹੋਇਆ ਹੈ। ਦੱਸ ਦਈਏ ਕਿ ਦੋ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ ਤਾਂ ਇੱਕ ਗੱਡੀ ਦੇ ਵਿੱਚੋਂ ਸਰਕਾਰੀ ਡਾਕਟਰ ਸਵਾਰ ਸਨ, ਜੋ ਬੁਰੀ ਤਰੀਕੇ ਦੇ ਨਾਲ ਜ਼ਖਮੀ ਹੋਏ ਨੇ। ਤੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਸਮਾਣਾ ਦੇ ਜੋੜੇ ਮਾਜਰਾ ਪਿੰਡ ਨੇੜੇ ਇਹ ਹਾਦਸਾ ਹੋਇਆ ਹੈ। ਜਗਜੀਤ ਸਿੰਘ ਡੱਲੇਵਾਲ ਦੀ ਦੇਖਭਾਲ ਕਰਨ ਵਾਲੀ ਸਰਕਾਰੀ ਸਿਹਤ ਵਿਭਾਗ ਦੀ ਟੀਮ ਜਦੋਂ ਪਟਿਆਲਾ ਵੱਲ ਨੂੰ ਵਾਪਸ ਜਾ ਰਹੀ ਸੀ ਖਨੌਰੀ ਬਾਰਡਰ ਤੋਂ ਹੁੰਦੀ ਹੋਈ, ਤਾਂ ਇਸੇ ਦੌਰਾਨ ਹਾਦਸੇ ਦੀ ਉਹਨਾਂ ਦੀ ਗੱਡੀ ਜੋ ਸ਼ਿਕਾਰ ਹੋ ਜਾਂਦੀ ਹੈ। ਤਾਂ ਫੋਨ ਲਾਈਨ ਤੇ ਮੇਰੇ ਨਾਲ ਜੁੜੇ ਹੋਏ ਨੇ ਕੁਲਵਿੰਦਰ ਜੀ। ਕੁਲਵਿੰਦਰ, ਕਿੰਨੇ ਲੋਕ, ਕਿੰਨੇ ਡਾਕਟਰ ਇਸ ਗੱਡੀ ਵਿੱਚ ਸਵਾਰ ਸਨ, ਕਿਸ ਤਰ੍ਹਾਂ ਦੇ ਉਹਨਾਂ ਨੂੰ ਸੱਟਾਂ ਆਈਆਂ ਨੇ?
ਜੀ ਬਿਲਕੁਲ, ਮੈਂ ਦੱਸ ਦਿੰਦਾ ਕਿ ਜਿਹੜੀ ਡਾਕਟਰਾਂ ਦੀ ਟੀਮ ਬਣਾਈ ਗਈ ਸੀ ਇੱਕ ਪਟਿਆਲਾ ਰਜਿੰਦਰਾ ਹਸਪਤਾਲ ਤੋਂ, ਉਹਨਾਂ ਵੱਲੋਂ ਇੱਕ ਡੱਲੇਵਾਲ ਸਾਹਿਬ ਦਾ ਜਿਹੜਾ ਚੈੱਕਅਪ ਕਰਕੇ ਵਾਪਸੀ ਕਰ ਰਹੇ ਸੀ, ਜਿਸ ਨੂੰ ਲੈ ਕੇ ਇੱਕ ਸਕਾਰਪੀਓ ਓਵਰਟੇਕ ਕਰ ਰਹੀ ਸੀ ਬੱਸ ਨੂੰ, ਜਿਸ ਦੇ ਨਾਲ ਟਕਰਾਅ ਨਾਲ ਜਿਹੜਾ ਇਹ ਹਾਦਸਾ ਹੋਇਆ ਵੱਡਾ।
ਜੀ ਕੁਲਵਿੰਦਰ, ਕਿੰਨੇ ਡਾਕਟਰ ਸਵਾਰ ਸਨ ਗੱਡੀ 'ਚ?
ਇਹ ਤਕਰੀਬਨ ਪੂਰੀ ਮੈਡੀਕਲ ਟੀਮ ਸੀ ਜਿਹੜੀ ਬਣਾਈ ਗਈ ਸੀ ਟੀਮ ਦੀ ਡੱਲੇਵਾਲ ਦੇ ਟੀਮ ਚੈੱਕਅਪ ਕਰਨ ਵਾਸਤੇ। ਉਸ ਦੇ ਵਿੱਚ ਚਾਰ ਦੇ ਤਕਰੀਬਨ ਜਿਹੜੇ ਹੈਗੇ ਡਾਕਟਰ ਸੀ ਤੇ ਇੱਕ ਨਰਸ ਦਾ ਸਟਾਫ ਸੀ ਜਿਹੜਾ ਨਾਲ।
ਤੇ ਉਹਨਾਂ ਦੀ ਹਾਲਤ ਠੀਕ ਹੈ?
ਜੀ, ਹਜੇ ਮਾਮੂਲੀ ਸੱਟਾਂ ਲੱਗੀਆਂ ਨੇ, ਪਰ ਐਕਸੀਡੈਂਟ ਇੰਨਾ ਭਿਆਨਕ ਸੀ, ਗੱਡੀ ਜਿਹੜੇ ਕਿ ਕਾਫੀ ਜ਼ਿਆਦਾ ਨੁਕਸਾਨ ਗੱਡੀ ਨੂੰ ਪਹੁੰਚਿਆ ਹੈ।
ਜੀ, ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਖਨੌਰੀ ਬਾਰਡਰ ਤੋਂ ਜਦੋਂ ਡਾਕਟਰਾਂ ਦੀ ਟੀਮ ਵਾਪਸ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਜਾਇਜ਼ਾ ਲੈ ਕੇ ਜਦੋਂ ਵਾਪਸ ਪਟਿਆਲਾ ਨੂੰ ਮੁੜ ਰਹੀ ਸੀ, ਤਾਂ ਇਸ ਦੌਰਾਨ ਸਕੋਰਪੀਓ ਗੱਡੀ ਜੋ ਅੱਗੋਂ ਤੋਂ ਆ ਰਹੀ ਸੀ, ਉਹ ਸੰਤੁਲਨ ਵਿਗੜਦੀ ਹੈ ਤੇ ਡਾਕਟਰਾਂ ਦੀ ਜੋ ਗੱਡੀ ਹੁੰਦੀ ਹੈ ਉਸ ਦੇ ਵਿੱਚ ਆ ਵੱਜਦੀ ਹੈ। ਗਨੀਮਤ ਇਹ ਰਹੀ ਕਿ ਇਸ ਹਾਦਸੇ ਦੇ ਵਿੱਚ ਮਾਮੂਲੀ ਸੱਟਾਂ ਹੀ ਲੱਗੀਆਂ ਨੇ, ਡਾਕਟਰਾਂ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕੋਈ ਵੱਡਾ ਹਾਦਸਾ ਹੋ ਸਕਦਾ ਸੀ। ਤਸਵੀਰਾਂ ਸਭ ਬਿਆਨ ਕਰ ਰਹੀਆਂ ਨੇ, ਜਿਸ ਦੇ ਵਿੱਚ ਦੋਨੋਂ ਵਾਹਨ ਬੁਰੀ ਤਰੀਕੇ ਦੇ ਨਾਲ ਨੁਕਸਾਨੇ ਹੋਏ ਦੇਖੇ ਜਾ ਸਕਦੇ ਨੇ। ਇਸ ਵੇਲੇ ਦੀ ਵੱਡੀ ਖਬਰ ਪਟਿਆਲਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿਸਾਨ ਆਗੂ ਡੱਲੇਵਾਲ ਦੀ ਸਿਹਤ ਦੀ ਜਾਂਚ ਕਰਨ ਵਾਲੇ ਸਰਕਾਰੀ ਡਾਕਟਰਾਂ ਦੀ ਗੱਡੀ ਦੇ ਨਾਲ ਭਿਆਨਕ ਹਾਦਸਾ ਹੋਇਆ ਹੈ। ਦੱਸ ਦਈਏ ਕਿ ਦੋ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ ਤਾਂ ਇੱਕ ਗੱਡੀ ਦੇ ਵਿੱਚੋਂ ਸਰਕਾਰੀ ਡਾਕਟਰ ਸਵਾਰ ਸਨ, ਜੋ ਬੁਰੀ ਤਰੀਕੇ ਦੇ ਨਾਲ ਜ਼ਖਮੀ ਹੋਏ ਨੇ। ਤੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਸਮਾਣਾ ਦੇ ਜੋੜੇ ਮਾਜਰਾ ਪਿੰਡ ਨੇੜੇ ਇਹ ਹਾਦਸਾ ਹੋਇਆ ਹੈ। ਜਗਜੀਤ ਸਿੰਘ ਡੱਲੇਵਾਲ ਦੀ ਦੇਖਭਾਲ ਕਰਨ ਵਾਲੀ ਸਰਕਾਰੀ ਸਿਹਤ ਵਿਭਾਗ ਦੀ ਟੀਮ ਜਦੋਂ ਪਟਿਆਲਾ ਵੱਲ ਨੂੰ ਵਾਪਸ ਜਾ ਰਹੀ ਸੀ ਖਨੌਰੀ ਬਾਰਡਰ ਤੋਂ ਹੁੰਦੀ ਹੋਈ, ਤਾਂ ਇਸੇ ਦੌਰਾਨ ਹਾਦਸੇ ਦੀ ਉਹਨਾਂ ਦੀ ਗੱਡੀ ਜੋ ਸ਼ਿਕਾਰ ਹੋ ਜਾਂਦੀ ਹੈ। ਤਾਂ ਫੋਨ ਲਾਈਨ ਤੇ ਮੇਰੇ ਨਾਲ ਜੁੜੇ ਹੋਏ ਨੇ ਕੁਲਵਿੰਦਰ ਜੀ। ਕੁਲਵਿੰਦਰ, ਕਿੰਨੇ ਲੋਕ, ਕਿੰਨੇ ਡਾਕਟਰ ਇਸ ਗੱਡੀ ਵਿੱਚ ਸਵਾਰ ਸਨ, ਕਿਸ ਤਰ੍ਹਾਂ ਦੇ ਉਹਨਾਂ ਨੂੰ ਸੱਟਾਂ ਆਈਆਂ ਨੇ?
ਜੀ ਬਿਲਕੁਲ, ਮੈਂ ਦੱਸ ਦਿੰਦਾ ਕਿ ਜਿਹੜੀ ਡਾਕਟਰਾਂ ਦੀ ਟੀਮ ਬਣਾਈ ਗਈ ਸੀ ਇੱਕ ਪਟਿਆਲਾ ਰਜਿੰਦਰਾ ਹਸਪਤਾਲ ਤੋਂ, ਉਹਨਾਂ ਵੱਲੋਂ ਇੱਕ ਡੱਲੇਵਾਲ ਸਾਹਿਬ ਦਾ ਜਿਹੜਾ ਚੈੱਕਅਪ ਕਰਕੇ ਵਾਪਸੀ ਕਰ ਰਹੇ ਸੀ, ਜਿਸ ਨੂੰ ਲੈ ਕੇ ਇੱਕ ਸਕਾਰਪੀਓ ਓਵਰਟੇਕ ਕਰ ਰਹੀ ਸੀ ਬੱਸ ਨੂੰ, ਜਿਸ ਦੇ ਨਾਲ ਟਕਰਾਅ ਨਾਲ ਜਿਹੜਾ ਇਹ ਹਾਦਸਾ ਹੋਇਆ ਵੱਡਾ।
ਜੀ ਕੁਲਵਿੰਦਰ, ਕਿੰਨੇ ਡਾਕਟਰ ਸਵਾਰ ਸਨ ਗੱਡੀ 'ਚ?
ਇਹ ਤਕਰੀਬਨ ਪੂਰੀ ਮੈਡੀਕਲ ਟੀਮ ਸੀ ਜਿਹੜੀ ਬਣਾਈ ਗਈ ਸੀ ਟੀਮ ਦੀ ਡੱਲੇਵਾਲ ਦੇ ਟੀਮ ਚੈੱਕਅਪ ਕਰਨ ਵਾਸਤੇ। ਉਸ ਦੇ ਵਿੱਚ ਚਾਰ ਦੇ ਤਕਰੀਬਨ ਜਿਹੜੇ ਹੈਗੇ ਡਾਕਟਰ ਸੀ ਤੇ ਇੱਕ ਨਰਸ ਦਾ ਸਟਾਫ ਸੀ ਜਿਹੜਾ ਨਾਲ।
ਤੇ ਉਹਨਾਂ ਦੀ ਹਾਲਤ ਠੀਕ ਹੈ?
ਜੀ ਹਜੇ ਮਾਮੂਲੀ ਸੱਟਾਂ ਲੱਗੀਆਂ ਨੇ, ਪਰ ਐਕਸੀਡੈਂਟ ਇੰਨਾ ਭਿਆਨਕ ਸੀ, ਗੱਡੀ ਜਿਹੜੇ ਕਿ ਕਾਫੀ ਜ਼ਿਆਦਾ ਨੁਕਸਾਨ ਗੱਡੀ ਨੂੰ ਪਹੁੰਚਿਆ ਹੈ।
ਜੀ, ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਖਨੌਰੀ ਬਾਰਡਰ ਤੋਂ ਜਦੋਂ ਡਾਕਟਰਾਂ ਦੀ ਟੀਮ ਵਾਪਸ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਜਾਇਜ਼ਾ ਲੈ ਕੇ ਜਦੋਂ ਵਾਪਸ ਪਟਿਆਲਾ ਨੂੰ ਮੁੜ ਰਹੀ ਸੀ, ਤਾਂ ਇਸ ਦੌਰਾਨ ਸਕੋਰਪੀਓ ਗੱਡੀ ਜੋ ਅੱਗੋਂ ਤੋਂ ਆ ਰਹੀ ਸੀ, ਉਹ ਸੰਤੁਲਨ ਵਿਗੜਦੀ ਹੈ ਤੇ ਡਾਕਟਰਾਂ ਦੀ ਜੋ ਗੱਡੀ ਹੁੰਦੀ ਹੈ ਉਸ ਦੇ ਵਿੱਚ ਆ ਵੱਜਦੀ ਹੈ। ਗਨੀਮਤ ਇਹ ਰਹੀ ਕਿ ਇਸ ਹਾਦਸੇ ਦੇ ਵਿੱਚ ਮਾਮੂਲੀ ਸੱਟਾਂ ਹੀ ਲੱਗੀਆਂ ਨੇ, ਡਾਕਟਰਾਂ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕੋਈ ਵੱਡਾ ਹਾਦਸਾ ਹੋ ਸਕਦਾ ਸੀ। ਤਸਵੀਰਾਂ ਸਭ ਬਿਆਨ ਕਰ ਰਹੀਆਂ ਨੇ, ਜਿਸ ਦੇ ਵਿੱਚ ਦੋਨੋਂ ਵਾਹਨ ਬੁਰੀ ਤਰੀਕੇ ਦੇ ਨਾਲ ਨੁਕਸਾਨੇ ਹੋਏ ਦੇਖੇ ਜਾ ਸਕਦੇ ਨੇ।